ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਅੱਜ ਵੀਰੇ ਨਵੀਂ ਵੀਡੀਓ ਲੈ ਕੇ ਆਏ ਆਪਾਂ ਤੁਹਾਡੇ ਲਈ ਜੀ। ਤੇ ਆਪਣੀ ਜਿਹੜੀ ਵੀਰੇ ਬਿਮਾਰ ਹੋਈ ਕਬੂਤਰੀ ਸੀਗੀ, ਉਹ ਤਾਂ ਜੀ ਦੂਜੇ ਦਿਨ ਹੀ ਮਰ ਗਈ ਉਹ। ਪਤਾ ਹੀ ਨਹੀਂ ਕੀ ਗੱਲ ਹੋਈ ਵੀਰੇ, ਉਹ ਪਤਾ ਨਹੀਂ ਕਿਹੋ ਜਿਹੀ ਬਿਮਾਰੀ ਸੀ, ਕਿਹੋ ਜਿਹੀ ਨਹੀਂ। ਨਾ ਤਾਂ ਉਹ ਘੁੰਮਣੀ ਓ ਸੀਗੀ, ਹੋਰੇ ਲੋਟ ਦੀ ਸੀਗੀ ਬਿਮਾਰੀ ਉਹ, ਪਰ ਗਰਦਨ ਥੱਲੇ ਨੂੰ ਸਿੱਟੀ ਗਈ ਵੀਰੇ ਉਹ। ਉਹ ਮਰ ਗਈ ਵਿਚਾਰੀ ਕਬੂਤਰੀ ਆਪਣੀ, ਨਾ ਉਹਦਾ ਕੋਈ ਇਲਾਜ ਮਿਲਿਆ ਆਪਾਂ ਨੂੰ। ਅੱਜ ਵੀਰੇ ਆਪਣੇ ਆਹ ਕਬੂਤਰ ਦੀ ਅੱਖ ਆ ਗਈ। ਤੁਹਾਨੂੰ ਪਤਾ ਵੀ ਅੱਖ ਆਉਣੀ ਵੀ ਬਹੁਤ ਮਾੜੀ ਆ, ਕਿਉਂਕਿ ਹੁਣ ਖੁੱਡੇ ਦੇ ਵਿੱਚ ਮਾੜਾ ਮੋਟਾ ਵਾਇਰਸ ਤਾਂ ਹੋਣਾ ਹੀ ਆ। ਤੇ ਹੁਣ ਤਾਂ ਕਰਕੇ ਇਹਦੀ ਆਪਾਂ ਅੱਖ 'ਚ ਪਾਉਣ ਲੱਗੇ ਵੀਰੇ ਦਵਾਈ। ਹੋਰ ਜੀ ਕਬੂਤਰ ਕਬੂਤਰ ਠੀਕ ਨੇ ਸਾਰਿਆਂ ਦੇ? ਕਿਵੇਂ ਚੱਲਦਾ ਜੀ? ਬੱਚੇ ਬੁੱਚੇ ਵਧੀਆ ਪਲੀ ਜਾਂਦੇ ਨੇ। ਆਪਾਂ ਵੀ ਬੱਚੇ ਛੱਡਿਆ ਹੋਇਆ ਛਤਰੀ ਤੇ, ਇੱਕ ਉੱਡ ਕੇ ਇੱਧਰ ਬਹਿ ਗਿਆ, ਇੱਕ ਆਹ ਬੈਠਾ ਛਤਰੀ ਤੇ। ਨਾ ਰਹਿਣ ਦੇ ਮਾਨੇ, ਆ ਜਾ ਆ ਜਾ, ਤੂੰ ਡਰੇਂਗਾ ਐਵੇਂ ਇਹਨੂੰ। ਆਪਣੇ ਆ ਕਬੂਤਰ ਦੀ ਯਾਰ, ਵੱਡਾ ਕਬੂਤਰ ਆ ਵੀ ਇਹ, ਇਹਦੀ ਅੱਖ ਆ ਗਈ ਵਿਚਾਰੇ ਦੀ। ਉਹ ਦੇਖੀ ਦੇਖੀ ਪੁੱਤ, ਇਹਨੂੰ ਚੱਕ ਕੇ ਮਾੜਾ ਜਿਹਾ ਛਤਰੀ ਤੇ ਛੱਡ ਮਾਨੇ। ਧਿਆਨ ਨਾਲ ਧਿਆਨ ਨਾਲ, ਪਿੱਛੇ ਦੀ ਉਹ ਫੜ ਇਹਨੂੰ, ਛੱਡ ਇਹਨੂੰ ਛਤਰੀ ਤੇ। ਆ ਫੜ ਕਬੂਤਰ। ਇਹਦੀ ਵੀਰੇ ਆਪਾਂ ਹੁਣ ਪਾਵਾਂਗੇ ਅੱਖ ਦੇ ਵਿੱਚ ਦਵਾਈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀਰੇ, ਆਹ ਥਣਾਂ ਵਾਲੀ ਦਵਾਈ ਹੁੰਦੀ ਹੈ ਇੱਕ, ਜਿਹੜੀ ਮੈਸਾਂ ਦੇ ਥਣਾਂ 'ਤੇ ਲੱਗਦੀ ਹੈ ਵੀਰੇ। ਇਹਦਾ ਰਿਜ਼ਲਟ ਬਹੁਤ ਚੰਗਾ ਵੀਰ, ਆਪਾਂ ਤਾਂ ਇਹੀ ਪਾਉਂਦੇ ਆ। ਇਹਦੀ ਰਾਤ ਜਾਣੀ ਅੱਖ ਬਾਹਲੀ ਖਰਾਬ ਸੀਗੀ, ਆਪਾਂ ਇੱਕ ਵਾਰ ਪਾਈ ਆ ਤੇ ਹੁਣ ਅੱਖ ਬਹੁਤ ਫਰਕ ਆ ਜਾਣੀ ਇਹਦਾ, ਪਾਣੀ ਨਿਕਲੀ ਜਾਂਦਾ ਸੀ, ਹੁਣ ਤਾਂ ਠੀਕ ਹੈ ਜਾਣੀ ਹਜੇ। ਤੇ ਇੱਕ ਵਾਰ ਆਪਾਂ ਹੋਰ ਪਾਉਣੀ ਹੈ, ਜਮਾਂ ਹੀ ਠੀਕ ਹੋ ਜਾਣੀ ਹੈ ਵੀਰੇ। ਬਹੁਤ ਵੀਰਾਂ ਨੂੰ ਪਤਾ ਹੀ ਹੈ ਦਵਾਈ ਬਾਰੇ ਤਾਂ, ਰਿਜ਼ਲਟ ਵੀ ਤੁਹਾਨੂੰ ਪਤਾ ਹੀ ਹੈ ਇਹਦਾ ਕਿੰਨਾ ਵਧੀਆ ਰਿਜ਼ਲਟ ਆ। ਤੇ ਆਪਾਂ ਇਹਦੇ ਅੱਖ 'ਚ ਦਵਾਈ ਪਾਉਣ ਲੱਗੇ ਹਾਂ। ਬਹੁਤ ਬਚਾ ਗਿਆ, ਬਹਿ ਗਿਆ ਵੀਰੇ। ਇੱਕ ਨਹੀਂ ਗਿੱਜਣਾ ਇਹਨਾਂ ਨੇ ਹੌਲੀ ਹੌਲੀ ਹੁਣ। ਉਹ ਦੇਖੀ ਦੇਖੀ ਪੁੱਤ, ਕਾਹਨੂੰ ਗਿਰਦੇ ਹੋ ਤੁਸੀਂ? ਇਹਨੂੰ ਛੱਡ ਮਾਨੇ ਛਤਰੀ ਤੇ। ਪਾਗਲ, ਕੀ ਹੋਇਆ ਤੈਨੂੰ? ਹੈਂ, ਕੀ ਹੋਇਆ ਤੈਨੂੰ?
ਹਾਂ, ਇਹਨੂੰ ਖੁੱਡੇ 'ਚ ਛੱਡ ਦੇ, ਮਾੜਾ ਦਿਖਾ ਦੇ ਇਹਨੂੰ, ਖੁੱਡੇ 'ਚ ਛੱਡ ਦੇ ਇਹਨੂੰ। ਇਹਦੀ ਦਵਾਈ ਪਾਤੀ ਵੀ ਆਪਾਂ ਇਹਦੀ ਅੱਖ 'ਚ, ਠੀਕ ਹੈ ਜੀ। ਹੁਣ ਛੱਡ ਦੇਣਾ ਇਹਨੂੰ ਖੁੱਡੇ 'ਚ। ਤੇ ਬਾਕੀ ਤਾਂ ਤਕਰੀਬਨ ਸਹੀ ਨੇ ਕਬੂਤਰ ਸਾਰੇ, ਇੱਕ ਦੋ ਕੇ ਢਿੱਲੇ ਹੋਏ ਨੇ। ਬੱਚਾ ਫੇਰ ਆ ਕੇ ਉੱਡ ਕੇ ਬਹਿ ਗਿਆ ਸੀਗਾ। ਨਾ ਪੁੱਤ ਨਾ, ਕਿਉਂ? ਇੱਧਰ ਆਪਣੀਆਂ ਕਬੂਤਰੀਆਂ ਨੇ ਜੀ। ਆਹ ਕਬੂਤਰੀ ਦੀ ਵੀ ਮਾੜੀ ਜਿਹੀ ਅੱਖ ਆਈ ਸੀ, ਆਪਾਂ ਨੇ ਦਵਾਈ ਪਾਈ ਆ, ਇਹ ਤਾਂ ਹੁਣ ਮੈਨੂੰ ਲੱਗਦਾ ਠੀਕ ਆ ਤਕਰੀਬਨ। ਹਾਂ ਜੀ, ਇਹ ਤਾਂ ਠੀਕ ਆ ਜਮੀ। ਪਰ ਰਾਤ ਇਹਦੀ ਵੀ ਅੱਖ ਆਈ ਹੋਈ ਸੀਗੀ। ਉਹ ਯਾਰ, ਇੱਕ ਵਾਰ ਵਾਇਰਸ ਖੁੱਡੇ ਦੇ ਵਿੱਚ ਆ ਜਾਵੇ, ਤੁਹਾਨੂੰ ਪਤਾ ਹੀ ਆ ਵੀਰੇ। ਇਹ ਇਹਦੀ ਅੱਖ ਆਈ ਸੀ, ਹੁਣ ਇਹਦੇ ਦਵਾਈ ਪਾਈ ਸੀ ਰਾਤ, ਹੁਣ ਤਾਂ ਠੀਕ ਆ। ਬਾਕੀ ਤਾਂ ਤਕਰੀਬਨ ਸਾਰੇ ਠੀਕ ਨੇ। ਠੀਕ ਆ, ਠੀਕ। ਆਹ ਬੱਚੇ ਨਿਕਲੇ ਇੱਧਰ ਆਹ ਕਬੂਤਰੀ ਦੇ, ਇੱਕ ਉਹ ਉੱਥੇ ਬੱਚਾ ਨਿਕਲਿਆ ਹੋਇਆ, ਤੁਹਾਨੂੰ ਦਿਖਾਈ ਹੋਇਆ ਬੱਚਾ ਕੁਛ ਹੋਰ ਹੀ ਤਰੀਕੇ ਤੇ ਨਿਕਲਿਆ ਹੋਇਆ ਜੀ ਉਹ। ਉਹਦੀ ਬੱਚੇ ਦੀ ਨੋਕ ਹੀ ਨਹੀਂ ਸਹੀ ਹੈਗੀ। ਆਹ ਦੇਖੋ ਜੀ, ਬੱਚੇ ਦੀ ਨੋਕ ਕਿੱਦਾਂ ਦੀ ਇਹਦੀ, ਇੱਦਾਂ ਦੀ ਨੋਕ ਕੱਢੀ ਇਹਨੇ। ਇਹ ਤੋਂ ਮੈਨੂੰ ਲੱਗਦਾ ਯਾਰ ਵਿਚਾਰੇ ਤੋਂ ਦਾਣੇ ਵੀ ਨਹੀਂ ਖਾ ਹੋਣੇ ਹੈਗੇ। ਦੇਖ ਪਰਮਾਤਮਾ ਦੇ ਰੰਗ। ਬਾਕੀ ਚਲੋ ਕੀ ਪਤਾ ਹੁੰਦਾ, ਪਰਮਾਤਮਾ ਇਹਨੂੰ ਚੁਗਣ ਵੀ ਲਾਊਗਾ ਹੀ, ਜੇ ਪਰਮਾਤਮਾ ਨੇ ਇਹਦੀ ਚੁੰਝ ਐਂ ਕੀਤੀ ਆ, ਚੁਗੂਗਾ ਵੀ ਸਹੀ ਉਹ। ਵੀ ਜਾਣੀ ਮੈਂ ਪਹਿਲੀ ਵਾਰੀ ਦੇਖਿਆ ਜ਼ਿੰਦਗੀ ਦੇ ਵਿੱਚ ਇੱਕਣਾ ਵੀ ਕਿਸੇ ਕਬੂਤਰ ਦੀ ਚੁੰਝ ਐਂ ਨਿਕਲੀ ਹੋਵੇ ਜੰਮਦੇ ਦੀ। ਚਲੋ ਬਾਅਦ 'ਚ ਫੋੜਾ ਫਿਣਸੀ ਹੋ ਕੇ ਟੁੱਟ ਟੱਟ ਕੇ ਇੱਕਣਾ ਹੋ ਜਾਵੇ, ਉਹ ਗੱਲ ਵੱਖਰੀ ਆ। ਇਹਦੀ ਜੰਮਦੇ ਦੀ ਇੱਦਾਂ ਏ। ਇਹਦੀ ਅੰਦਰ ਜੀਭ ਦੇਖੋ, ਜੀਭ ਵੀ ਮਾੜੀ ਉੱਤੇ ਨੂੰ ਆ। ਦੱਸਿਓ ਕਮੈਂਟ ਕਰਕੇ ਵੀਰੇ, ਜੇ ਕਿਸੇ ਹੋਰ ਕੋਲ ਵੀ ਐਵੇਂ ਬਚੇ ਹੋਏ ਵੀ ਜਿਨ੍ਹਾਂ ਦੀ ਚੁੰਝ ਇੱਕਣਾ ਨਿਕਲੀ ਹੋਵੇ ਜੰਮਦਿਆਂ ਦੀ ਉਹ। ਅਤੇ ਨਾਲ ਇਹ ਵੀ ਦੱਸਿਓ ਵੀ ਚੁਗ ਜਾਗ ਆਪੀ ਲਿਆ ਕਰੂਗਾ, ਇਹਨੂੰ ਚੋਗਾ ਪਾਉਣਾ ਪਿਆ ਕਰੂਗਾ। ਵੱਡਾ ਦਾਣਾ ਹੀ ਚੁੱਕੂ ਇਹ, ਮੋਟੇ ਦਾਣਾ ਹੀ ਚੁਗੂਗਾ ਚੁਗੂਗਾ ਮੱਕੀ ਮੁੱਕੀ ਜਾਂ ਦਾਣੇ ਜਾਂ ਛੋਲੇ, ਛੋਟਾ ਦਾਣਾ ਨਹੀਂ ਇਹ ਤੋਂ ਚੁੱਕ ਹੋਇਆ ਕਰਨਾ ਹੈਗਾ ਮੈਨੂੰ ਜਿੱਥੇ ਤੱਕ ਲੱਗਦਾ। ਬਾਕੀ ਪਤਾ ਕੁਛ ਨਹੀਂ ਹੈਗਾ, ਇਹ ਪਰਮਾਤਮਾ ਨੇ ਇਹਨੂੰ ਬਣਾਇਆ ਇੱਕਣਾ ਹੀ ਆ, ਇਹ ਚੁਗੂਗਾ ਵੀ ਸਹੀ ਉਹ ਕਿ ਨਹੀਂ ਜੀ। ਛੱਡਤੀ ਇਹਦੀ ਮਾਂ ਕੋਲੇ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਔਰ ਵੱਧ ਤੋਂ ਵੱਧ ਵੀਰੇ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਠੀਕ ਆ ਜੀ, ਆਪਾਂ ਜਿਹੜਾ ਨਵੀਆਂ ਨਵੀਆਂ ਹੋਰ ਵੀਡੀਓ ਪਾਇਆ ਕਰੀਏ। ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।